ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਇਸ YouTube channel ਤੇ ਅੱਜ ਜੋ ਆਪਾਂ ਇਹਨਾਂ ਤੋਂ ਆਪਾਂ ਗੱਲਬਾਤ ਕਰਕੇ ਜਾਣਕਾਰੀ ਲਵਾਂਗੇ ਕਿ ਮੁਲਾਜ਼ਮਾਂ ਦੀ ਜੋ ਵੱਖ-ਵੱਖ ਮੰਗਾਂ ਰੱਖੀਆਂ ਗਈਆਂ ਨੇ, ਪੰਜਾਬ ਸਰਕਾਰ ਉਹ ਵੱਖ-ਵੱਖ ਮੰਗਾਂ ਕਦੋਂ ਪੂਰੀਆਂ ਕਰ ਸਕਦੇ ਤੇ ਕਿੰਨਾ ਕੁ ਟਾਈਮ ਲਾ ਸਕਦੇ ਆ ਪੰਜਾਬ ਸਰਕਾਰ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੀ ਮੁੱਖ ਮੰਗ ਆ ਵੀ ਡੀਏ ਦੇ ਵਿੱਚ ਸੋਲਾਂ ਪਰਸੈਂਟ ਵਾਧਾ ਹੋਣਾ ਚਾਹੀਦਾ।
ਹਾਂਜੀ।
ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਆ ਬਿਆਲੀ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ।
ਹਾਂਜੀ। ਹਾਂਜੀ।
ਮਾਨ ਸਰਕਾਰ ਨਾਲ ਬਹੁਤ ਮੀਟਿੰਗਾਂ ਹੋਈਆਂ, ਵਿੱਤਾਂ ਦੇ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਭਗਵੰਤ ਨਾਲ ਮੀਟਿੰਗਾਂ ਹੋਈਆਂ, ਪਰ ਮੰਗ ਪੱਤਰ ਵੀ ਬਹੁਤ ਦਿੱਤੇ ਗਏ ਹਨ ਵੀ ਡੀਏ ਸੋਲਾਂ ਵਾਧਾ ਕੀਤਾ ਜਾਵੇ।
ਹਾਂਜੀ।
ਇੱਕ ਪਾਸੇ ਜੋ ਮਾਨ ਸਰਕਾਰ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਮੁਲਾਜ਼ਮ ਡੀਏ ਦੇ ਵਿੱਚ ਇੱਕ ਵਾਰ ਵੀ ਵਾਧਾ ਨਹੀਂ ਕੀਤਾ, ਇੱਕ ਬੇਈਮਾਨ ਸਰਕਾਰ ਸਾਬਤ ਹੋਈ ਆ।
ਹਾਂਜੀ।
ਵਿੱਤ ਹਰਪਾਲ ਸਿੰਘ ਚੀਮਾ ਨਾਲ ਬਿਆਨ ਆਇਆ ਕਿ ਸਤਾਰਾਂ ਹਜ਼ਾਰ ਕਰੋੜ ਰੁਪਇਆ ਜੋ ਏਰੀਅਰ ਬਣਦਾ ਸੀਗਾ, ਜਿਸ ਕਰਕੇ ਡੀਏ ਵਾਧਾ ਨਹੀਂ ਕਰ ਸਕਦੇ, ਆਉਣ ਵਾਲੇ ਦਿਨ- ਦਿਨਾਂ ਦੇ ਵਿੱਚ ਮਾਨ ਸਰਕਾਰ ਡੀਏ ਦੇ ਵਿੱਚ ਜੋ ਵਾਧਾ ਕਰ ਸਕਦੇ ਹਨ।
ਹਾਂਜੀ। ਮੁਲਾਜ਼ਮਾਂ ਦਾ ਜੋ ਕਿ ਪੇ ਕਮਿਸ਼ਨ ਦਾ ਏਰੀਅਰ ਹੈ, ਕਿੰਨਾ ਦੇ ਸਕਦੇ ਤੇ ਕਦੋਂ ਦੇ ਸਕਦੀ ਹੈ ਪੰਜਾਬ ਸਰਕਾਰ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਏਰੀਅਰ ਲਗਭਗ ਸਾਢੇ ਪੰਜ ਸਾਲ ਦਾ ਅਠਾਰਾਂ ਹਜ਼ਾਰ ਕਰੋੜ ਤੋਂ ਉੱਪਰ ਬਣਦਾ, ਜਿਸ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਮੋਹਾਲੀ ਵਿੱਚ, ਚੰਡੀਗੜ੍ਹ ਦੇ ਵਿੱਚ ਜਾਂ ਸੰਗਰੂਰ ਦੇ ਵਿੱਚ ਧਰਨੇ ਵੀ ਲਾਏ ਲੈ ਲਾਏ ਗਏ।
ਹਮ।
ਸਾਂਝੇ ਫਰੰਟ ਦੇ ਆਗੂ ਸਤੀਸ਼ ਰਾਣਾ ਨੇ ਦੱਸਿਆ ਕਿ ਸਾਡੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨਾਲ ਇੱਕ ਹੋਈ ਸੀ, ਜਿਸ ਦੇ ਮੁੱਖ ਮੰਗ ਇਹ ਸੀ ਕਿ ਛੇਵੇਂ ਪੇ ਕਮਿਸ਼ਨ ਦਾ ਹੱਲ ਦਿੱਤਾ ਜਾਵੇ, ਕਿਉਂਕਿ ਸਾਢੇ ਪੰਜ ਸਾਲ ਏਰੀਏ ਬਹੁਤ ਵੱਡੀ ਮੰਗ ਸੀ ਇਹ। ਆਉਣ ਵਾਲੇ ਸਮੇਂ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੋ ਏਰੀਆ ਸੰਬੰਧੀ ਕੋਈ ਫੈਸਲਾ ਕਰ ਸਕਦੇ ਹਨ, ਕਿਉਂਕਿ ਦੋ ਹਜ਼ਾਰ ਸਤਾਈ ਦੇ ਚੋਣਾਂ ਨੇੜੇ ਨੇ, ਇਸ ਕਰਕੇ ਫੈਸਲਾ ਹੋ ਸਕਦਾ। ਹਾਂਜੀ।
ਜੋ ਕਿ ਜਿਵੇਂ ਕੱਚੇ ਕੱ- ਮੁਲਾਜ਼ਮ ਨੇ, ਜੋ ਕੱਚੇ ਮੁਲਾਜ਼ਮ ਕੰਮ ਕਰਨੇ ਵੱਖੇ ਵੱਖ ਮਹਿਕਮਿਆਂ ਦੇ ਵਿੱਚ ਕਰ ਰਹੇ ਆ, ਉਹਨਾਂ ਨੂੰ ਪੱਕੇ ਕਰਨ ਦੀ ਉਮੀਦ ਤਿਆਰੀ ਕੀ ਕਰ ਸਕਦੇ ਆ ਪੰਜਾਬ ਸਰਕਾਰ, ਉਹਨਾਂ ਬਾਰੇ ਮੈਨੂੰ ਜਾਣਕਾਰੀ ਦਿਓ।
ਜੋ ਕੱਚੇ ਮੁਲਾਜ਼ਮ ਮੀਟਿੰਗ ਪੀਐਸਪੀਸੀਐਲ ਦੇ ਸੀਐਮਡੀ ਨਾਲ ਮੋਹਾਲੀ ਵਿੱਚ ਹੋਈ ਸੀ, ਜਿਸ ਵਿੱਚ ਸੀਐਮਡੀ ਨੇ ਭਰੋਸਾ ਦਿਵਾਇਆ ਕਿ ਤੁਹਾਨੂੰ ਆਉਣ ਵਾਲੇ ਸਮੇਂ ਤੋਂ ਤੁਹਾਡੇ ਹੱਕ ਵਿੱਚ ਕੋਈ ਫੈਸਲਾ ਕਰਾਂਗੇ।
ਹਾਂਜੀ। ਹਾਂਜੀ।
ਪਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਆਗੂ ਬਲਿਆਰ ਸਿੰਘ ਨੇ ਦੱਸਿਆ ਵੀ ਇਹ ਸਾਡੀਆਂ ਮੀਟਿੰਗਾਂ ਪਹਿਲਾਂ ਹੀ ਬਹੁਤ ਹੋਈਆਂ ਨੇ ਸੀਐਮਡੀ ਨਾਲ ਜਾਂ ਵਿੱਤ ਹਰਪਾਲ ਸਿੰਘ ਚੀਮਾ ਨਾਲ, ਪਰ ਸਾਡੇ ਪੱਕੇ ਕਰਨ ਸੰਬੰਧੀ ਕੋਈ ਸਰਕਾਰ ਠੋਸ ਫੈਸਲਾ ਨਹੀਂ ਲੈ ਲੈ ਰਹੀ।
ਹਾਂਜੀ। ਹਾਂਜੀ।
ਆਉਣ ਵਾਲੇ ਸਮੇਂ ਵਿੱਚ ਚੌਵੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਦਿੜਬਾ ਇਲਾਕਾ ਹੈ ਜੋ ਵਿੱਤ ਹਰਪਾਲ ਸਿੰਘ ਚੀਮਾ ਦਾ, ਉੱਥੇ ਜਾ ਕੇ ਜੋ ਮੁਲਾਜ਼ਮਾਂ ਮਾਂ ਸਰਕਾਰ ਦੀ ਪੋਸਟ ਹੋਣਗੇ।
ਹਮ।
ਹਾਂਜੀ।
ਜਿਵੇਂ ਕਿ ਦੋ ਹਜ਼ਾਰ ਚਾਰ ਤੋਂ ਜਿਵੇਂ ਭਰਤੀ ਹੋਏ ਨੇ ਮੁਲਾਜ਼ਮ, ਉਹਨਾਂ ਦੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਦੋਂ ਕਰ ਸਕਦੀ ਹੈ ਪੰਜਾਬ ਸਰਕਾਰ, ਉਸ ਬਾਰੇ ਜਾਣਕਾਰੀ ਦਿਓ ਜੀ।
ਪੁਰਾਣੀ ਪੈਨਸ਼ਨ ਦੇ ਉੱਪਰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ, ਜਿਸ ਦੀ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਆ, ਕਿਉਂਕਿ ਮੁਲਾਜ਼ਮਾਂ ਨੂੰ ਬੜੀ ਆਸ ਸੀ ਸਰਕਾਰ ਦੇ ਉੱਪਰੋਂ, ਪਰ ਪੌਣੇ ਸਾਲ ਸਾਲ ਹੋਏ ਸਰਕਾਰ ਬਣੀ ਨੂੰ, ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਵੱਡਾ ਗੁੱਸਾ ਹੈ।
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜੋ ਕਿ ਮੈਨੂੰ ਵੀਡੀਓ ਦੇ ਵਿੱਚ ਆਪਾਂ ਜੋ ਆਪਾਂ ਗੱਲਬਾਤ ਕੀਤੀ ਹੈ ਕਿ ਪੰਜਾਬ ਸਰਕਾਰ ਜੋ ਵੀ ਇਹ ਮੰਗਾਂ ਨੇ ਮੁਲਾਜ਼ਮਾਂ ਦੀਆਂ, ਜੋ ਵੱਖ-ਵੱਖ ਮੰਗਾਂ ਨੇ, ਇਹ ਕਦੋਂ ਪੂਰੀਆਂ ਕਰਨ ਲੱਗੇ ਨੇ।
Welcome ਜੀ।
ਇਹ ਦੇਖਦੇ ਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜੋ ਕਿ ਉਹਨਾਂ ਨੇ ਵਾਅਦੇ ਕੀਤੇ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ, ਜੋ ਜੋ ਵੀ ਵਾਅਦੇ ਕੀਤੇ ਨੇ, ਉਹ ਇਸ ਸਾਲ ਦੇ ਵਿੱਚ ਉਹ ਵਾਅਦੇ ਆਪਣੇ ਪੂਰੇ ਕਰ ਦੇਣਗੇ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।